ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਜਿਸ ਵਿਸ਼ੇ ਤੇ ਤੁਹਾਡੇ ਨਾਲ ਗੱਲਾਂ ਕਰਾਂਗੇ, ਉਹ ਉਹ ਪੰਜ ਗੱਲਾਂ ਨੇ ਜੋ ਤੁਹਾਨੂੰ ਜੀਵਨ ਜਿਉਣ ਜੋਗਾ ਕਰ ਦੇਣਗੀਆਂ। ਕਿਉਂਕਿ ਦੋਸਤੋ, ਅੱਜ ਕੱਲ ਜ਼ਿਆਦਾਤਰ ਮਨੁੱਖ ਜ਼ਿੰਦਗੀ ਕੀ ਆ ਕੱਟ ਰਹੇ ਨੇ, ਜਿਉਂ ਹਰ ਕੋਈ ਨਹੀਂ ਰਿਹਾ, ਵਿਰਲੇ ਨੇ ਜੋ ਜ਼ਿੰਦਗੀ ਨੂੰ ਜਿਉਂ ਰਹੇ ਨੇ। ਆਪਾਂ ਸ਼ੁਰੂ ਕਰਦੇ ਹਾਂ ਪੰਜ ਗੱਲਾਂ ਜਿਨ੍ਹਾਂ ਨਾਲ ਤੁਸੀਂ ਜੀਵਨ ਨੂੰ ਚੰਗੀ ਤਰ੍ਹਾਂ ਜਿਉ ਸਕਦੇ ਹੋ। ਸਭ ਤੋਂ ਪਹਿਲਾਂ ਦੋਸਤੋ, ਨੰਬਰ 1 ਆਪਾਂ ਗੱਲ ਕਰਾਂਗੇ, ਹਮੇਸ਼ਾ ਸੱਚ ਬੋਲੋ, ਕਿਉਂਕਿ ਸੱਚ ਬੋਲਣ ਨਾਲ ਲੋਕ ਤੁਹਾਡੀ ਇੱਜ਼ਤ ਕਰਦੇ ਨੇ ਤੇ ਤੁਸੀਂ ਖੁਦ ਨਾਲ ਵਫਾਦਾਰ ਰਹਿੰਦੇ ਹੋ, ਖੁਦ ਨੂੰ ਚੰਗੀ ਤਰ੍ਹਾਂ ਸੁਣ ਸਕਦੇ ਹੋ। ਸੱਚ ਬੋਲਣ ਵਾਲਾ ਮਨੁੱਖ ਹਮੇਸ਼ਾ ਸਤਿਕਾਰਿਆ ਜਾਂਦਾ ਹੈ, ਉਹਦੀ ਇੱਜ਼ਤ ਆਮ ਮਨੁੱਖ ਨਾਲੋਂ ਕਿਤੇ ਜ਼ਿਆਦਾ ਹੁੰਦੀ ਹੈ। ਸੱਚਾਈ ਤੁਹਾਡੀ ਖੁਦ ਦੀ ਵਫਾਦਾਰੀ ਹੈ। ਜੇ ਤੁਸੀਂ ਖੁਦ ਸੱਚ ਬੋਲੋਗੇ, ਫਿਰ ਹੀ ਦੂਸਰਿਆਂ ਤੋਂ ਸੱਚ ਦੀ ਉਮੀਦ ਕਰ ਸਕਦੇ ਹੋ। ਨੰਬਰ 2, ਸੰਤੋਖ ਵਿੱਚ ਜੀਓ। ਹਮੇਸ਼ਾ ਸਬਰ ਸੰਤੋਖ ਵਿੱਚ ਜੀਓ। ਇਸ ਦਾ ਮਤਲਬ ਇਹੀ ਹੈ ਦੋਸਤੋ, ਜੋ ਤੁਹਾਡੇ ਕੋਲ ਹੈ ਉਸ ਨੂੰ ਜਿਉਣਾ ਸਿੱਖੋ, ਕਿਉਂਕਿ ਹੋਰ ਦੀ ਆੜ ਵਿੱਚ ਆਪਾਂ ਜੋ ਆਪਣੇ ਕੋਲ ਹੈ ਸੁੱਖ ਸੁਵਿਧਾ, ਉਸ ਦਾ ਆਨੰਦ ਵੀ ਨਹੀਂ ਲੈ ਪਾਉਂਦੇ। ਤੇ ਜ਼ਿੰਦਗੀ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਮਿਲ ਕੇ ਤਾਂ ਬਣੀ ਹੈ। ਆਪਾਂ ਵੱਡੀਆਂ ਵਸਤਾਂ ਦੀ ਵੇਟ 'ਚ ਜਿਹੜੇ ਆਪਣੇ ਕੋਲ ਕੁਝ ਚੰਗੇ ਪਲ ਨੇ, ਉਹਨਾਂ ਨੂੰ ਵੀ ਗਵਾ ਦਿੰਦੇ ਹਾਂ। ਸੋ ਦੋਸਤੋ, ਜਿਹੜੀ ਚੀਜ਼ ਆ, ਜੋ ਪਲ ਤੁਹਾਡੇ ਕੋਲ ਅੱਜ ਨੇ, ਤੁਸੀਂ ਉਹਨਾਂ ਨੂੰ ਜਿਉਣਾ ਸਿੱਖੋ। ਕੱਲ ਪਿੱਛੇ ਆਪਣਾ ਅੱਜ ਬਰਬਾਦ ਨਾ ਕਰੋ ਤੇ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੀ ਤੁਹਾਡੇ ਜੀਵਨ ਨੂੰ ਚਾਰ ਚੰਦ ਲਾਉਣਗੀਆਂ। ਵੱਡੇ ਦੀ ਮਨਸਾ 'ਚ ਐਵੇਂ ਨਾ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਦੁਖੀ ਕਰੋ। ਸੋ ਆਪਣੇ ਆਲੇ ਦੁਆਲੇ ਨੂੰ ਵੀ ਆਪਣੇ ਸਬਰ ਨਾਲ, ਆਪਣੇ ਸੋਹਜ ਨਾਲ, ਸੰਤੋਖ ਭਰੇ ਜੀਵਨ ਨਾਲ ਤੁਸੀਂ ਪ੍ਰੇਰਿਤ ਕਰੋ। ਜੋ ਹੈ ਉਸ ਵਿੱਚ ਸੰਤੁਸ਼ਟ ਰਹੋ। ਅੱਗੇ ਆਪਾਂ ਗੱਲ ਕਰਾਂਗੇ ਦੋਸਤੋ, ਨੰਬਰ 3, ਸਮੇਂ ਦੀ ਕਦਰ ਕਰੋ। ਦੋਸਤੋ, ਸਮੇਂ ਦੀ ਕਦਰ ਆਪਾਂ ਨੂੰ ਹਮੇਸ਼ਾ ਕਰਨੀ ਚਾਹੀਦੀ ਹੈ, ਕਿਉਂਕਿ ਇਹ ਤੇਜ਼ ਚਾਲ ਦੌੜਦਾ ਜਾਂਦਾ ਹੈ ਤੇ ਜੇ ਇੱਕ ਵਾਰ ਲੰਘ ਗਿਆ, ਮੁੜ ਵਾਪਸ ਨਹੀਂ ਆਉਣਾ। ਇਸ ਦਾ ਮਤਲਬ ਇਹੀ ਹੈ, ਜੋ ਪਲ ਤੁਹਾਡੇ ਕੋਲ ਅੱਜ ਨੇ, ਉਹਨਾਂ ਨੂੰ ਤੁਸੀਂ ਅੱਜ ਹੀ ਜਿਉ ਲਓ। ਐਵੇਂ ਨਾ ਕੱਲ ਪਿੱਛੇ ਆਪਣੇ ਅੱਜ ਨੂੰ ਵੀ ਰੋਲੋ। ਸੋ ਜੋ ਪਲ ਅੱਜ ਨੇ, ਉਹਨਾਂ ਨੂੰ ਇੰਜੋਏ ਕਰੋ, ਉਹਦੇ ਵਿੱਚ ਵਿਸ਼ਵਾਸ ਰੱਖੋ। ਕੱਲ ਵਾਲਾ ਸਮਾਂ ਆਪਾਂ ਕਿਸਨੇ ਦੇਖਿਆ? ਜੋ ਹੈ ਉਹਨਾਂ ਪਲਾਂ ਵਿੱਚ ਖੂਬਸੂਰਤੀ ਨਾਲ ਆਪਣੇ ਜੀਵਨ ਵਿੱਚ ਤੁਸੀਂ ਚੰਗੇ ਰੰਗਾਂ ਨੂੰ ਭਰ ਸਕਦੇ ਹੋ। ਅੱਗੇ ਆਪਾਂ ਗੱਲ ਕਰਾਂਗੇ, ਮਾਫ ਕਰਨਾ ਸਿੱਖੋ। ਦੋਸਤੋ, ਮਾਫ ਕਰਨਾ ਇੱਕ ਅਜਿਹੀ ਸ਼ਕਤੀ ਹੈ ਜੋ ਹਰ ਕੋਈ ਕਿਸੇ ਕੋਲ ਨਹੀਂ ਹੁੰਦੀ ਤੇ ਇਹ ਤੁਸੀਂ ਕਿਸੇ ਲਈ ਕਿਸੇ ਨੂੰ ਮਾਫ ਨਹੀਂ ਕਰਨਾ, ਬਲਕਿ ਇਹ ਤੁਹਾਡੀ ਮਨ ਦੀ ਸੰਤੁਸ਼ਟੀ ਹੈ, ਤੁਹਾਡੇ ਮਨ ਦਾ ਸਕੂਨ ਹੈ। ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਮਾਫ ਕਰ ਦਿੰਦੇ ਹੋ, ਇਸ ਨਾਲ ਤੁਹਾਡੇ ਅੰਦਰ ਇੱਕ ਚੰਗੀ ਭਾਵਨਾ ਜਨਮ ਲੈਂਦੀ ਹੈ ਤੇ ਉਹ ਭਾਵਨਾ ਜਿਹੜੀ ਉਸਾਰਨਯੋਗ ਹੈ ਤੇ ਜਿਹੜੀ ਨਵੀਆਂ ਚੀਜ਼ਾਂ ਨੂੰ, ਨਵੇਂ ਰਿਸ਼ਤਿਆਂ ਨੂੰ, ਨਵੇਂ ਪਿਆਰਾਂ ਨੂੰ, ਮੁਹੱਬਤ ਭਰੇ ਰਿਸ਼ਤਿਆਂ ਨੂੰ ਜਨਮ ਦਿੰਦੀ ਹੈ। ਸੋ ਦੋਸਤੋ, ਹਮੇਸ਼ਾ ਰਿਸ਼ਤਿਆਂ ਵਿੱਚ ਮਾਫ ਕਰਨਾ ਸਿੱਖੋ। ਨੰਬਰ 5, ਆਪਣੇ ਮਨ ਨੂੰ ਸਮਝੋ। ਦੋਸਤੋ, ਜੋ ਕੁਛ ਆਪਾਂ ਨੇ ਲੈਣਾਗਾ ਉਹ ਆਪਣੇ ਮਨ ਤੋਂ ਹੀ ਲੈਣਾ ਤੇ ਆਪਣਾ ਮਨ ਹੀ ਆਪਾਂ ਨੂੰ ਚੰਗੇ ਮਾੜੇ ਲਈ ਪ੍ਰੇਰਿਤ ਕਰਦਾ ਹੈ ਤੇ ਇਸ ਲਈ ਆਪਣੇ ਮਨ ਨੂੰ ਹਮੇਸ਼ਾ, ਆਪਣੇ ਵਿਚਾਰਾਂ ਨੂੰ ਹਮੇਸ਼ਾ ਸਕਾਰਾਤਮਕ ਰੱਖੋ, ਆਪਣੇ ਆਪ ਨੂੰ ਹਮੇਸ਼ਾ ਚੰਗੀਆਂ ਚੰਗੀਆਂ ਗੱਲਾਂ ਨਾਲ ਭਰਪੂਰ ਰੱਖੋ। ਸਵੇਰੇ ਉੱਠਦੇ ਹੋ ਤਾਂ ਚੰਗੀਆਂ ਗੱਲਾਂ, ਚੰਗੇ ਵਿਚਾਰਾਂ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰੋ। ਫਿਰ ਦੇਖਿਓ ਤੁਹਾਡਾ ਸਾਰਾ ਆਲਾ ਦੁਆਲਾ, ਤੁਹਾਡਾ ਸਾਰਾ ਦਿਨ ਹੀ ਰੌਸ਼ਨ ਹੋ ਜਾਣਾ। ਕਿਉਂਕਿ ਦੋਸਤੋ, ਚੰਗੇ ਵਿਚਾਰ ਆਪਾਂ ਨੂੰ ਚੰਗੀਆਂ ਚੀਜ਼ਾਂ ਵੱਲ ਪ੍ਰੇਰਿਤ ਕਰਦੇ ਨੇ ਤੇ ਆਪਾਂ ਜ਼ਿੰਦਗੀ ਵਿੱਚ ਕੁਝ ਚੰਗਾ ਪ੍ਰਾਪਤ ਕਰ ਸਕਦੇ ਹਾਂ। ਸੋ ਦੋਸਤੋ, ਇਹ ਉਹ ਗੱਲਾਂ ਨੇ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਇੱਕ ਸੁਖੀ ਤੇ ਖੁਸ਼ਹਾਲ ਜੀਵਨ ਬਤੀਤ ਕਰ ਸਕਦੇ ਹੋ। ਜ਼ਿੰਦਗੀ ਨੂੰ ਸੌਖਾ ਕਰਨ ਲਈ ਕੋਈ ਆਪਾਂ ਨੂੰ ਬਾਹਲੇ ਮਹਿੰਗੇ ਯਤਨ ਨਹੀਂ ਕਰਨੇ ਪੈਂਦੇ, ਇਹ ਬਸ ਸਾਡੇ ਸਕੂਨ ਤੇ ਨਿਰਭਰ ਹੈ। ਕਿਉਂਕਿ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਵਿੱਚ ਜੋ ਸਕੂਨ ਹੈ, ਉਹ ਤੁਸੀਂ ਮਹਿੰਗੇ ਪਦਾਰਥ, ਮਹਿੰਗੀਆਂ ਵਸਤਾਂ ਖਰੀਦ ਕੇ ਪ੍ਰਾਪਤ ਨਹੀਂ ਕਰ ਸਕਦੇ। ਕਿ ਆਪਣੇ ਸਕੂਨ ਦਾ ਕੇਂਦਰ ਬਿੰਦੂ ਆਪਣੇ ਪਰਿਵਾਰ ਨੂੰ ਬਣਾਓ। ਚੰਗੀਆਂ ਚੀਜ਼ਾਂ ਦਾ ਸਮਾਜ ਵਿੱਚ ਜੋ ਤੁਸੀਂ ਵੰਡ ਰਹੇ ਹੋ, ਉਹੀ ਚੀਜ਼ਾਂ ਤੁਹਾਡੀ ਖੁਸ਼ੀ, ਤੁਹਾਡੇ ਘਰ, ਤੁਹਾਡੇ ਆਪਣਿਆਂ ਨੂੰ ਚਾਰ ਚੰਦ ਲਾਉਣਗੀਆਂ। ਸੋ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਆਪਣੇ ਜੀਵਨ ਵਿੱਚ ਰੱਖੋ। ਇਹ ਪੰਜ ਗੱਲਾਂ ਤੁਹਾਨੂੰ ਕਿਤੇ ਵੀ ਪਹੁੰਚਾ ਸਕਦੀਆਂ ਨੇ ਤੇ ਇਹਨਾਂ ਪੰਜ ਗੱਲਾਂ ਵਾਲਾ ਮਨੁੱਖ ਹਮੇਸ਼ਾ ਕੀ ਆ, ਚੜ੍ਹਦੀ ਕਲਾ ਵਿੱਚ ਰਹਿੰਦਾ। ਉਹ ਮਨੁੱਖ ਕਦੇ ਵੀ ਢਹਿੰਦੀ ਕਲਾ ਵੱਲ ਨਹੀਂ ਜਾਂਦਾ, ਕਿਉਂਕਿ ਉਹਦੇ ਵਿੱਚ ਉਹ ਗੁਣ ਨੇ ਜਿਹੜੇ ਉਹਨੂੰ ਜੀਵਨ ਜਿਉਣ ਜੋਗਾ ਕਰਦੇ ਨੇ। ਤੇ ਹਰ ਕੋਈ ਜ਼ਿੰਦਗੀ ਜਿਉ ਨਹੀਂ ਸਕਦਾ ਤੇ ਆਪਾਂ ਜ਼ਿੰਦਗੀ ਜਿਉਣੀ ਆ, ਕੱਟਣ ਲਈ ਥੋੜੀ ਆਏ ਆ। ਸੋ ਦੋਸਤੋ, ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜੇ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਹੋ ਤਾਂ ਆਪਣੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ।